ਜ਼ਿੰਦਗੀ ਤਿਲਕਣਬਾਜ਼ੀ ਵੀ ਹੈ ਜੀ, ਇੱਥੇ ਕੋਈ ਪਤਾ ਨਹੀਂ ਕਿਹੜੇ ਬੰਦੇ ਨੇ ਕਿਹੜੇ ਵੇਲੇ ਕਿੱਥੇ ਡਿੱਗ ਪੈਣਾ ਹੈ। ਮੇਰੀ ਫਿਰ ਅਰਜ਼ ਸੁਣਿਓ, ਅਸੀਂ ਚੱਲ ਪੈਂਦੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਿਮਰਨ ਕਰਨੇ ਹਾਂ, ਸੁਰਤ ਟਿਕੀ ਹੈ। ਆਪ ਜੀ ਦੇਖੋ, ਕਈ ਵਾਰੀ ਜ਼ਿੰਦਗੀ ਵਿੱਚ ਇਹੋ ਜਿਹਾ ਝਟਕਾ ਲੱਗਦਾ ਹੈ, ਜਿਹੜੇ ਕਿੰਨਾ ਕਿੰਨਾ ਨੇਮ ਨਿਭਾਉਂਦੇ ਆ ਉਹ ਵੀ ਬੰਦੇ ਛੱਡ ਕੇ ਚਲੇ ਜਾਂਦੇ ਆ। ਉਹ ਉਹਨਾਂ ਦਾ ਅੰਦਰ ਖਿੰਡ ਜਾਂਦਾ, ਨਿਤਨੇਮ ਛੱਡ ਦਿੱਤਾ, ਬਾਣੀ ਛੱਡ ਦਿੱਤੀ। ਕੱਲੀ ਨਿਤਨੇਮ ਬਾਣੀ ਨਹੀਂ ਛੱਡਦੇ ਗੁਰਮੁਖੋ, ਕਈ ਬੰਦੇ ਤਾਂ ਨਿਤਨੇਮ ਦੇ ਵਿਰੁੱਧ ਬੋਲਣ ਲੱਗ ਪੈਂਦੇ ਆ, ਇੱਥੋਂ ਤੱਕ ਕਹਿਣ ਲੱਗ ਪੈਂਦੇ ਆ, ਐਵੇਂ ਸਮਾਂ ਵੇਸਟ ਕਰ ਦਿੱਤਾ, ਐਵੇਂ ਸਮਾਂ ਗਵਾਚ ਗਿਆ। ਨਹੀਂ ਪਿਆਰਿਓ, ਅਸਲ 'ਚ ਉਹ ਅੰਦਰ ਦੀ ਅਵਸਥਾ ਚਲੀ ਗਈ। ਲਫ਼ਜ਼ ਹੈ ਉਹਨਾਂ ਕੋਲ। ਇੱਥੇ ਇੱਕ ਉਦਾਹਰਨ ਮੈਂ ਹੋਰ ਦੇਣਾ ਸਿਰਫ ਸਮਝਣ ਲਈ, ਗਈ ਬਹੋੜ। ਇਹ ਅਕਸਰ ਮੈਂ ਕਹਿਣਾ ਹੁੰਨਾ ਕਿ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਦੋਨੋਂ ਭਰਾ ਅਸੀਂ ਸਾਰੇ ਜਾਣਦੇ ਹਾਂ। ਮੇਰਾ ਖਿਆਲ ਹੈ ਰਾਗੀਆਂ ਭਾਈਆਂ ਵਿਚਾਰਿਆਂ ਨੂੰ ਬਖਸ਼ਿਆ ਨਹੀਂ ਜਾਂਦਾ, ਅਖੀਰ ਤੇ ਇਹੀ ਦਿੱਤਾ ਜਾਂਦਾ ਉਹਨਾਂ ਨੂੰ ਤਖੱਲਸ, ਤਮਗਾ ਕਹਿ ਲਓ, ਇਹ ਦਿੱਤਾ ਜਾਂਦਾ ਵੀ ਤੇ ਸੱਤਾ ਬਲਵੰਡ ਬਣ ਗਏ। ਪਰ ਮੇਰੀ ਫਿਰ ਬੇਨਤੀ ਹੈ, ਮੈਂ ਇਸ ਵਿਸ਼ੇ 'ਚ ਨਹੀਂ, ਸੱਤਾ ਬਲਵੰਡ ਜੀ ਭੁੱਲ ਗਏ, ਕਿਉਂਕਿ ਹਉਮੈ ਬੜੀ ਵੱਡੀ ਤਾਕਤ ਹੈ, ਬੰਦੇ ਨੂੰ ਡੋਲਦਿਆਂ ਕੋਈ ਪਤਾ ਨਹੀਂ ਲੱਗਦਾ। ਉਹ ਭੁੱਲ ਗਏ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਸਾਹਮਣੇ ਕਬੋਲ ਵੀ ਬੋਲ ਦਿੱਤੇ, ਇੱਥੋਂ ਤੱਕ ਆਦ ਗੁਰੂ ਸਾਹਿਬ ਲਈ ਵੀ ਸ਼ਬਦ ਕਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਨੂੰ ਕੌਣ ਜਾਣਦਾ ਸੀ ਜੇ ਭਾਈ ਮਰਦਾਨਾ ਜੀ ਨਾ ਹੁੰਦੇ। ਮਹਾਰਾਜ ਜੀ ਨੇ ਇਹੀ ਕਿਹਾ ਨਾ, ਫਿੱਟ ਗਏ ਨੇ, ਕੋਈ ਇਹਨਾਂ ਨੂੰ ਮੇਰੇ ਕੋਲ ਲੈ ਕੇ ਨਾ ਆਏ, ਜੇ ਕੋਈ ਲੈ ਕੇ ਆਏਗਾ ਤੇ ਉਹਨੂੰ ਨਸ਼ਰ ਕੀਤਾ ਜਾਏਗਾ। ਨਸ਼ਰ ਕਰਨਾ ਇੱਕ ਸਜ਼ਾ ਹੁੰਦੀ ਸੀ। ਮੈਂ ਆਪ ਨੂੰ ਇੱਥੇ ਬੇਨਤੀ ਕਰਾਂਗਾ, ਸੁਣਿਓ ਗੁਰਮੁਖੋ, ਥੋੜਾ ਜਿਹਾ ਤੁਸੀਂ ਬੱਚਿਆਂ ਨੂੰ ਬਿਠਾ ਕੇ ਟਿਕਾ ਬਣਾਇਓ ਅੱਜ। ਕੀ ਸੱਤਾ ਬਲਵੰਡ ਜੀ ਨੂੰ ਆਸਾ ਕੀ ਵਾਰ ਦਾ ਉਚਾਰਨ ਭੁੱਲ ਗਿਆ? ਕੀ ਸਾਜ਼ ਵਜਾਣੇ ਭੁੱਲ ਗਏ? ਕੀ ਉਹਨਾਂ ਦੋਨਾਂ ਭਰਾਵਾਂ ਨੂੰ ਉਹ ਰਾਗ ਵਿੱਦਿਆ ਚਲੀ ਗਈ? ਰਾਗ ਵਿੱਦਿਆ ਕਰਕੇ ਉਹ ਕਹਿੰਦੇ ਜਿੱਥੇ ਬੈਠਾਂਗੇ ਕੀਰਤਨ ਕਰਾਂਗੇ, ਸੰਗਤ ਇਕੱਠੀ ਹੋ ਜਾਣੀ। ਸ਼ਬਦ ਵੀ ਚੇਤੇ ਨੇ, ਰਾਗ ਵੀ ਚੇਤੇ ਨੇ, ਸਾਜ਼ ਵਜਾਣੇ ਵੀ ਚੇਤੇ ਨੇ, ਪਰ ਇਹਨਾਂ ਸਾਰਿਆਂ ਦੇ ਪਿੱਛੇ ਹੁਣ ਵੇਖੋ ਅਸੀਂ ਕਥਾ ਕੀਰਤਨ ਕਰਨੇ ਆ। ਜਿੰਨੇ ਇੱਥੇ ਗੁਰਮੁਖ ਬੈਠੇ ਹੋਣਗੇ ਨਾ ਕਥਾ ਕੀਰਤਨ ਵਾਲੇ ਤੁਹਾਡੇ ਸੱਜਣ, ਕਈ ਵਾਰੀ ਕੀ ਹੁੰਦਾ ਸੱਚੀ ਮੁੱਚੀ ਬੰਦਾ ਸਮਾਂ ਪਾਸ ਹੀ ਕਰਕੇ ਆਉਂਦਾ ਵੀ ਛੇਤੀ ਘੜੀ ਦਾ ਟਾਈਮ ਹੋਵੇ ਆਪਾਂ ਤੁਰੀਏ, ਕਿਉਂਕਿ ਅੰਦਰ ਦਾ ਰਸ ਨਹੀਂ ਬਣਦਾ ਹੁੰਦਾ। ਉਹਨਾਂ ਕੋਲ ਸਭ ਕੁਝ ਸੀ, ਕੀਰਤਨ ਸੀ, ਸ਼ਬਦਾਵਲੀ ਸੀ, ਜ਼ਬਾਨੀ ਬਾਣੀ ਕੰਠ ਸੀ, ਉਹਨਾਂ ਕੋਲ ਸਾਜ਼ਾਂ ਦਾ ਗਿਆਨ ਸੀ, ਪਰ ਉਹ ਸਭ ਕਾਸੇ ਦੇ ਹੋਣ ਦੇ ਬਾਵਜੂਦ ਜਿਹੜੀ ਅਦ੍ਰਿਸ਼ਟ ਗੁਰੂ ਨਾਨਕ ਸਾਹਿਬ ਦੇ ਘਰ ਦੀ ਰਹਿਮਤ ਵਰਦੀ ਸੀ ਨਾ, ਉਹ ਅੰਦਰੋਂ ਨਿਕਲ ਗਈ, ਗਈ ਬਹੌੜ, ਉਹ ਚਲੀ ਗਈ। ਹੁਣ ਉਹਨਾਂ ਕੋਲ ਸਾਜ਼ ਹਨ ਪਰ ਕੀਰਤਨ ਵਿੱਚ ਰਸ ਨਹੀਂ ਰਿਹਾ। ਮੇਰੀ ਬੇਨਤੀ ਸੁਣਿਓ, ਕਿਉਂਕਿ ਬਿਰਤੀ ਅੰਦਰ ਦੀ ਟਿਕੀ ਹੋਵੇਗੀ ਤੇ ਰਸ ਭਰੇਗੀ।
ਰਸ ਨਹੀਂ ਰਿਹਾ, ਸ਼ਬਦਾਵਲੀ ਹੈ, ਗਲੇ ਤੋਂ ਉੱਤੋਂ ਬੋਲ ਨਿਕਲਦਾ, ਧੁਰ ਸੀਨੇ ਵਿੱਚੋਂ ਨਹੀਂ ਨਿਕਲਦਾ। ਪਰ ਜਿੱਦਣ ਸਨਮਾਨਯੋਗ ਭਾਈ ਸਾਹਿਬ ਭਾਈ ਲੱਧਾ ਜੀ ਵਾਪਸ ਲੈ ਕੇ ਆਏ, ਉਹਨਾਂ ਆਪਣੇ ਆਪ ਨੂੰ ਨਸ਼ਰ ਕੀਤਾ, ਮੁਖ ਦੇ ਉੱਤੇ ਕਾਲਕ ਵੀ ਮਲੀ, ਗਲ ਵਿੱਚ ਜੋੜਿਆਂ ਦਾ ਹਾਰ ਵੀ ਪਾਇਆ, ਖੋਤੇ ਤੇ ਚੜ੍ਹ ਕੇ ਆਏ, ਪਾਟੇ ਕੱਪੜੇ ਪਾ ਕੇ ਲਾਹੌਰ ਤੋਂ ਆਏ। ਗੁਰੂ ਅਰਜਨ ਸਾਹਿਬ ਜੀ ਨੇ ਨਹੀਂ ਸ਼ਬਦ ਕਿਹਾ, ਭਾਈ ਜੀ ਜਿਨ੍ਹਾਂ ਦੀ ਤੁਸੀਂ ਵਕਾਲਤ ਕਰਨ ਆਏ ਹੋ, ਤੁਹਾਨੂੰ ਪਤਾ ਹੈ ਨਾ ਕੀ ਕੀਤਾ, ਤੁਸੀਂ ਕਿਵੇਂ ਆਏ ਹੋ? ਉਹਨਾਂ ਨੇ ਸ਼ਬਦ ਵਰਤੇ ਸੁਣਨ ਵਾਲੇ ਨੇ, ਕਹਿੰਦੇ ਸੱਚੇ ਪਾਤਸ਼ਾਹ ਤੇਰੇ ਦਰ ਤੋਂ ਫਿਟਕਿਆ ਹੋਇਆਂ ਦਾ ਫਿਟਕਿਆ ਵਕੀਲ ਬਣ ਕੇ ਆਇਆ ਹਾਂ। ਸ਼੍ਰੀਮਾਨ ਭਾਈ ਵੀਰ ਸਿੰਘ ਨੇ ਟਿੱਕੇ ਦੀ ਵਾਰ ਪੜ੍ਹਿਓ ਕਦੀ, ਉਹਨਾਂ ਦੇ ਵਿੱਚ ਲਿਖਿਆ, ਤੇਰੇ ਦਰ ਤੋਂ ਫਿਟਕਿਆ ਹੋਇਆਂ ਦਾ ਫਿਟਕਿਆ ਵਕੀਲ ਬਣ ਕੇ ਆਇਆ। ਦਾਤਾ ਮਹਾਰਾਜ ਨਾਲ ਰੋ ਪਏ ਜੀ ਬੈਰਾਗ 'ਚ, ਸਤਿਗੁਰੂ ਜੀ ਇਹਨਾਂ ਦੇ ਔਗਣ ਨਾ ਦੇਖੋ, ਆਪਣੀ ਰਹਿਮਤ ਦੇਖੋ। ਜਦੋਂ ਇਹਨੇ ਕਿਹਾ ਇਹਨਾਂ ਦੇ ਔਗਣ ਨਾ ਦੇਖੋ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਇੰਨੇ ਸ਼ਬਦ ਕਹਿਣ ਦੀ ਦੇਰ ਸੀ ਗੁਰੂ ਅਰਜਨ ਦੇਵ। ਹੁਣ ਭਾਈ ਸਾਹਿਬ ਪੜ੍ਹ ਕੇ ਹਟੇ ਨਾ, ਚਲੋ ਇਹ ਇਹ ਸ਼ਬਦ ਦੇ ਤੇ ਕਈ ਪ੍ਰਕਾਰ ਨੇ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ। ਤੇ ਮੈਂ ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣਾ ਬੱਚਾ ਗਲਤੀ ਕਰੇ ਨਾ, ਜਿਵੇਂ ਉਹਨੂੰ ਮਾਫ ਕਰਦੇ ਨੇ ਨਾ, ਦੂਜੇ ਬੱਚੇ ਨੂੰ ਮਾਫ ਕਰ ਦਿਆ ਕਰੋ, ਉਹਨੂੰ ਭੰਡਿਆ ਨਾ ਕਰੀਏ, ਕਿਉਂਕਿ ਆਪਣਾ ਜਿੰਨਾ ਦੁੱਖ ਲੱਗਦਾ ਦੂਜੇ ਦੇ ਮਾਪਿਆਂ ਨੂੰ ਵੀ ਲੱਗਦਾ ਹੈ ਨਾ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਇੱਕ ਦੋ ਨਹੀਂ ਲੱਖਾਂ ਅਪਰਾਧ ਕਰਦਾ ਹੈ। ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਕਈ ਤਰੀਕਿਆਂ ਨਾਲ ਝਿਕ ਝਿੜਕਦਾ। ਸੱਚੀ ਮੁੱਚੀ ਜਿਹੜਾ ਬਾਣੀ ਪੜ੍ਹਦਾ ਝਿੜਕਾਂ ਵੀ ਉਹਨੂੰ ਪੈਂਦੀਆਂ ਜੇ, ਜਿਹੜਾ ਬਿਲਕੁਲ ਆਕੀ ਹੋ ਜਾਏ ਝਿੜਕ ਨਹੀਂ ਪੈਂਦੀ ਜੀ। ਗੁਰਮੁਖੋ ਸੱਚ ਇਹ ਵੇ, ਆਗਿਆ ਵਿੱਚ ਰਹਿਣ ਵਾਲੇ ਨੂੰ ਮਾਪੇ ਟੋਕਦੇ ਆ, ਜਿਹੜਾ ਬਾਗੀ ਹੋ ਜਾ ਉਹਨੂੰ ਮਾਪੇ ਬੁਲਾਣਾ ਵੀ ਬੰਦ ਕਰ ਦਿੰਦੇ ਆ। ਜੇ ਝਿੜਕ ਪੈ ਰਹੀ ਹੈ ਬਾਣੀ ਪੜ੍ਹਦਿਆਂ ਕਿਤੇ ਮੈਂ ਗਲਤੀ ਕਰ ਲਈ, ਉਹਨਾਂ ਕਿਹਾ ਮਹਾਰਾਜ ਤੁਸੀਂ ਆਪਣੀ ਰਹਿਮਤ ਵੱਲ ਦੇਖੋ, ਇਹ ਇਹਨਾਂ ਦੇ ਔਗਣਾਂ ਵੱਲ ਨਾ ਦੇਖੋ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਨਾ ਜੀ ਭਾਈ ਲੱਧੇ ਨੂੰ ਘੁੱਟ ਕੇ ਸੀਨੇ ਨਾਲ ਲਾਇਆ, ਦੋਨੋਂ ਭਰਾਵਾਂ ਨੇ ਮੱਥਾ ਟੇਕਿਆ ਮਹਾਰਾਜ ਜੀ ਨੂੰ। ਸਤਿਗੁਰਾਂ ਨੇ ਅੱਗੇ ਸ਼ਬਦ ਕੀ ਕਹੇ, ਮੈਂ ਫਿਰ ਬੇਨਤੀ ਕਰਾਂਗਾ ਕਿਹੜੀ ਅਵਸਥਾ ਸੀ ਤੇ ਕੀ ਬਣ ਗਿਆ। ਫਿਰ ਅਰਜ਼ ਹੈ, ਅੰਦਰ ਦੀ ਉਹ ਜਿਹੜੀ ਖਿੱਚ ਸੀ ਰੂਹਾਨੀਅਤ ਦੀ ਉਹ ਨਿਕਲ ਗਈ ਸੀ, ਸਿਰਫ ਥੋਥਾਪਣ ਰਹਿ ਗਿਆ ਸੀ ਜੀ, ਖਾਲੀਪਣ ਰਹਿ ਗਿਆ ਸੀ। ਉਹਨਾਂ ਨੇ ਜਦੋਂ ਮਹਾਰਾਜ ਜੀ ਨੂੰ ਮੱਥਾ ਟੇਕਿਆ, ਸਤਿਗੁਰਾਂ ਨੇ ਕਿਹਾ ਕਿ ਜਿਸ ਰਸਨਾ ਤੋਂ ਨਿੰਦਿਆ ਕੀਤੀ ਹੈ ਇਸ ਰਸਨਾ ਨਾਲ ਗੁਰੂ ਕੀ ਸਿਫਤ ਕਰੋ। ਪਿਆਰਿਓ, ਕੱਲਾ ਕੀਰਤਨ ਨਹੀਂ ਕਰਾਇਆ, ਕੱਲਾ ਉਹਨਾਂ ਤੋਂ ਆਸਾ ਕੀ ਵਾਰ ਨਹੀਂ ਸ਼ੁਰੂ ਕਰਾਈ, ਜਿਹੜੀ ਅਵਸਥਾ ਗਵਾਚ ਚੁੱਕੀ ਸੀ ਉਹ ਜਦੋਂ ਵਾਪਸ ਆਈ, ਪਹਿਲਾਂ ਸਿਰਫ ਬਾਣੀ ਦੇ ਕੀਰਤਨੀਏ ਸਨ, ਜਦੋਂ ਰਹਿਮਤ ਵਾਪਸ ਆ ਗਈ ਬਾਣੀ ਦੇ ਉਚਾਰਨ ਕਰਤਾ ਬਣ ਗਏ। ਮੇਰੇ ਅਰਜ਼ ਹੈ ਸਤਿਗੁਰੂ ਗਈ ਹੋਈ ਅਵਸਥਾ ਨੂੰ ਵਾਪਸ ਲੈ ਆਉਂਦੇ ਆ। ਗਈ।